ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, Fateh Punjabi Tuition ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਅੱਜ ਪੜਾਂਗੇ ਪੰਜਾਬੀ ਪੁਸਤਕ ਅੱਠਵੀਂ ਜਮਾਤ ਦਾ ਭਾਸ਼ਾ ਦੂਜੀ ਪਾਠ ਦੋ। ਇਸ ਪਾਠ ਨੂੰ darshan singh Banud ਜੀ ਨੇ ਲਿਖਿਆ ਹੈ। ਇਸ ਪਾਠ ਦਾ ਨਾਮ ਹੈ ਜਿੱਥੇ ਨਾਨੀ ਉੱਥੇ ਨਾਨਕੇ। ਕਰੀਏ। ਸਕੂਲ ਵਿੱਚ ਜੂਨ ਮਹੀਨੇ ਦੀਆਂ ਛੁੱਟੀਆਂ ਹੋ ਗਈਆਂ ਸਨ। ਸਹਿਜ ਪੂਰੇ ਜ਼ੋਰਾਂ-ਸ਼ੋਰਾਂ ਨਾਲ ਆਪਣਾ ਛੁੱਟੀਆਂ ਦਾ ਕੰਮ ਮੁਕਾਉਣ ਲੱਗਿਆ ਹੋਇਆ ਸੀ। ਉਹ ਜਲਦੀ ਤੋਂ ਜਲਦੀ ਆਪਣਾ ਸਾਰਾ ਕੰਮ ਮੁਕਾ ਲੈਣਾ ਚਾਹੁੰਦਾ ਸੀ, ਕਿਉਂਕਿ ਉਸ ਨੂੰ ਆਪਣੇ ਨਾਨਕੇ ਘਰ ਜਾਣ ਦੀ ਕਾਹਲੀ ਪਈ ਹੋਈ ਸੀ। ਸਿਮਰਨ ਕਈ ਵਾਰ ਉਸ ਨੂੰ ਟੋਕਦੀ ਹੋਈ ਕਹਿੰਦੀ, ਸਹਿਜ ਵੀਰੇ, ਇੱਦਾਂ ਨਹੀਂ ਕਰੀਦਾ ਕਿ ਛੁੱਟੀਆਂ ਦਾ ਸਾਰਾ ਕੰਮ ਇੱਕੋ ਦਿਨ ਹੀ ਨਿਬੇੜ ਦਈਏ। ਇਹ ਤਾਂ ਹਰ ਰੋਜ਼ ਥੋੜ੍ਹਾ-ਥੋੜ੍ਹਾ ਕਰਕੇ ਮੁਕਾਉਣਾ ਹੁੰਦਾ ਹੈ। ਸਹਿਜ ਨੇ ਸਿਮਰਨ ਦੀ ਗੱਲ ਨੂੰ ਅਣਗੌਲਿਆਂ ਕਰਦਿਆਂ ਹੋਇਆਂ ਕਿਹਾ, ਬਸ ਆਪਣਾ ਤਾਂ ਦੋ ਕਾਪੀਆਂ ਦਾ ਕੰਮ ਰਹਿ ਗਿਆ ਹੈ, ਉਹ ਵੀ ਅੱਜ ਸ਼ਾਮ ਤੱਕ ਨਿਬੇੜ ਦੇਣਾ ਹੈ, ਫੇਰ ਆਪਾਂ ਵਿਹਲੇ। ਸਿਮਰਨ ਸਹਿਜ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ, ਪਰ ਉਸ ਨੂੰ ਤਾਂ ਕੰਮ ਮੁਕਾਉਣ ਦੀ ਕਾਹਲੀ ਸੀ। ਸਹਿਜ ਨੇ ਦੋ ਦਿਨਾਂ ਵਿੱਚ ਹੀ ਆਪਣਾ ਕੰਮ ਨਿਬੇੜ ਕੇ ਸਕੂਲ ਬੈਗ ਕਿੱਲੀ ਉੱਤੇ ਟੰਗ ਦਿੱਤਾ। ਸਿਮਰਨ ਨੇ ਸਮਾਂ ਸਾਰਣੀ ਬਣਾ ਕੇ ਆਪਣਾ ਕੰਮ ਸ਼ੁਰੂ ਕੀਤਾ। ਉਹ ਹਰ ਰੋਜ਼ ਹਰ ਵਿਸ਼ੇ ਨੂੰ ਅੱਧਾ-ਅੱਧਾ ਘੰਟਾ ਲਾ ਕੇ ਕੰਮ ਕਰਦੀ। ਮੰਮੀ, ਮੇਰਾ ਕੰਮ ਖ਼ਤਮ ਹੋ ਗਿਆ ਹੈ, ਹੁਣ ਆਪਾਂ ਕਦੋਂ ਜਾਣਾ ਹੈ ਨਾਨਕੇ? ਸਹਿਜ ਨੇ ਆਪਣੀ ਮੰਮੀ ਦੇ ਲਾਗੇ ਬੈਠਦਿਆਂ ਕਿਹਾ। ਸਹਿਜ ਨੇ ਸਹਿਜ ਇਸ ਵਾਰ ਗਰਮੀ ਬਹੁਤ ਹੈ, ਆਰਾਮ ਨਾਲ ਘਰੇ ਬੈਠੋ। ਨਾਲੇ ਪਿੰਡ ਕਿੰਨਾ ਕਿੰਨਾ ਚਿਰ ਬਿਜਲੀ ਨਹੀਂ ਆਉਂਦੀ। ਹਾਂ ਸੱਚ, ਨਾਲੇ ਸਿਮਰਨ ਕਹਿੰਦੀ ਸੀ ਕਿ ਤੂੰ ਸਾਰੇ ਮਹੀਨੇ ਦਾ ਸਕੂਲ ਦਾ ਕੰਮ ਦੋ ਦਿਨਾਂ ਵਿੱਚ ਹੀ ਨਿਬੇੜ ਦਿੱਤਾ ਹੈ। ਛੁੱਟੀਆਂ ਦਾ ਇਹ ਮਤਲਬ ਨਹੀਂ ਹੁੰਦਾ ਕਿ ਦੋ ਦਿਨਾਂ ਦਾ ਕੰਮ ਦੋ ਦਿਨਾਂ ਵਿੱਚ ਹੀ ਛੁੱਟੀਆਂ ਦਾ ਸਾਰਾ ਕੰਮ ਨਿਬੇੜ ਲਵੋ ਤੇ ਬਾਕੀ ਸਾਰਾ ਮਹੀਨਾ ਵਿਹਲੇ ਰਹੋ। ਥੋੜ੍ਹਾ-ਥੋੜ੍ਹਾ ਕੰਮ ਹਰ ਰੋਜ਼ ਕਰਨਾ ਹੁੰਦਾ ਹੈ ਤਾਂ ਕਿ ਪੜ੍ਹਾਈ ਵਿੱਚ ਲਗਾਤਾਰ ਰੁਚੀ ਬਣੀ ਰਹੇ। ਸਹਿਜ ਦੀ ਮੰਮੀ ਨੇ ਇਸ ਨੂੰ ਸਮਝਾਉਂਦਿਆਂ ਕਿਹਾ। ਮੰਮੀ, ਇਸ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਸਿਮਰਨ ਨੇ ਆਪਣੀ ਮੰਮੀ ਕੋਲੋਂ ਸਵਾਲ ਸਮਝਣ ਲੱਗਿਆਂ ਕਿਹਾ। ਸਹਿਜ ਨਾਨਕੇ ਜਾਣ ਲਈ ਤਰਲੋ ਮੱਛੀ ਹੋ ਰਿਹਾ ਸੀ। ਉਹ ਕਦੇ ਆਪਣੇ ਮੰਮੀ ਦੀਆਂ ਮਿੰਨਤਾਂ ਕਰਦਾ ਤੇ ਕਦੇ ਪਾਪਾ ਦੇ ਤਰਲੇ ਕੱਢਦਾ। ਪਾਪਾ ਪਲੀਜ਼, ਮੈਨੂੰ ਨਾਨਕੇ ਛੱਡ ਆਓ, ਮੈਂ ਆਪਣਾ ਛੁੱਟੀਆਂ ਦਾ ਕੰਮ ਵੀ ਮੁਕਾ ਲਿਆ ਹੈ, ਸਹਿਜ ਨੇ ਪਾਪਾ ਨੂੰ ਲਾਡ ਨਾਲ ਕਿਹਾ। ਨਹੀਂ ਨਹੀਂ, ਇਸ ਵਾਰ ਕਿਤੇ ਨਹੀਂ ਜਾਣਾ। ਪਿਛਲੀ ਵਾਰ ਜਦੋਂ ਤੂੰ ਨਾਨਕੇ ਗਿਆ ਸੀ ਤਾਂ ਕੋਠੇ ਤੋਂ ਡਿੱਗ ਕੇ ਬਾਂਹ ਤੁੜਵਾ ਲਈ ਸੀ, ਯਾਦ ਹੈ ਨਾ ਯਾਦ ਹੈ ਕਿ ਨਾ? ਇੱਕ ਮਹੀਨਾ ਬੈਠਾ ਰਿਹਾ ਸੀ ਮੰਜੇ 'ਤੇ, ਸਹਿਜ ਦੇ ਪਾਪਾ ਨੇ ਉਸ ਨੂੰ ਘੂਰਦਿਆਂ ਕਿਹਾ। ਨਹੀਂ ਪਾਪਾ ਪਲੀਜ਼, ਇਸ ਵਾਰ ਸ਼ਰਾਰਤਾਂ ਨਹੀਂ ਕਰਾਂਗਾ, ਸਹਿਜ ਨੇ ਆਪਣੀ ਮੰਮੀ ਵੱਲ ਵੇਖਦਿਆਂ ਕਿਹਾ।
ਸਿਮਰਨ ਪਾਪਾ ਦੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣ ਰਹੀ ਸੀ। ਉਹ ਹੈ ਵੀ ਬੜੀ ਸਿਆਣੀ ਸੀ। ਸਹਿਜ ਵਾਂਗ ਹਰ ਗੱਲ 'ਤੇ ਜਿੱਦ ਨਹੀਂ ਸੀ ਕਰਦੀ। "ਮੰਮੀ, ਇਸ ਵਾਰ ਆਪਾਂ nani ਜੀ ਨੂੰ ਆਪਣੇ ਕੋਲ ਹੀ ਲੈ ਆਉਂਦੇ ਹਾਂ, ਨਾਲੇ ਉਹਨਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ, ਹਸਪਤਾਲ ਵਿੱਚੋਂ ਉਹਨਾਂ ਦੇ ਟੈਸਟ ਕਰਵਾ ਦੇਵਾਂਗੇ।" ਸਿਮਰਨ ਨੇ ਆਪਣੀ ਮੰਮੀ ਨੂੰ ਰਸੋਈ ਦੇ ਕੰਮ ਵਿੱਚ ਹੱਥ ਵਟਾਉਂਦਿਆਂ ਕਿਹਾ। "ਠੀਕ ਹੈ, ਆਪਾਂ ਤੇਰੇ ਪਾਪਾ ਨਾਲ ਗੱਲ ਕਰਾਂਗੇ।" ਸਿਮਰਨ ਦੀ ਮੰਮੀ ਨੇ ਕਿਹਾ। ਰਾਤੀਂ ਖਾਣੇ ਦੇ ਮੇਜ਼ ਦੁਆਲੇ ਬੈਠਦਿਆਂ ਸਹਿਜ ਦੇ ਪਾਪਾ ਨੇ ਕਿਹਾ, "ਸਿੰਮੀ, ਕੀ ਗੱਲ ਅੱਜ ਸਹਿਜ ਦਾ ਮੂਡ ਠੀਕ ਨਹੀਂ ਲੱਗਦਾ?" "ਹਾਂ ਪਾਪਾ, ਅੱਜ ਇਹਦੇ ਇਹਨੇ ਦੁਪਹਿਰੇ ਵੀ ਖਾਣਾ ਨਹੀਂ ਖਾਧਾ, ਬੱਸ ਨਾਨਕੇ ਜਾਣ ਦੀ ਜਿੱਦ ਫੜੀ ਹੋਈ ਹੈ।" ਸਿਮਰਨ ਨੇ ਪਾਪਾ ਨੂੰ ਖਾਣਾ ਪਰੋਸਦਿਆਂ ਕਿਹਾ। "ਹਾਂ ਸੱਚ ਪਾਪਾ, ਮੈਂ ਅਤੇ ਮੰਮੀ ਨੇ ਇਹ ਸਲਾਹ ਕੀਤੀ ਹੈ ਕਿ ਇਸ ਵਾਰ ਅਸੀਂ nani ਜੀ ਨੂੰ ਆਪਣੇ ਕੋਲ ਲੈ ਆਉਂਦੇ ਹਾਂ, ਨਾਲੇ ਉਹਨਾਂ ਨੂੰ ਦਵਾਈ ਵੀ ਦਵਾ ਦਿਆਂਗੇ।" "ਠੀਕ ਹੈ ਪੁੱਤ, ਤੁਸੀਂ ਕੱਲ੍ਹ ਹੀ ਕੱਲ੍ਹ ਹੀ ਚਲੇ ਜਾਓ, ਨਾਲੇ ਸਹਿਜ ਦੀ ਜਿੱਦ ਵੀ ਪੂਰੀ ਹੋ ਜਾਵੇਗੀ।" ਨਾਨਕੇ ਜਾਣ ਦੀ ਗੱਲ ਸੁਣਦੇ ਸਾਰ ਹੀ ਸਹਿਜ ਨੂੰ ਚਾਅ ਚੜ੍ਹ ਗਿਆ। ਅਗਲੀ ਸਵੇਰ ਸਹਿਜ ਅਤੇ ਸਿਮਰਨ ਤੇ ਮੰਮੀ ਨਾਲ ਨਾਨਕੇ ਘਰ ਪਹੁੰਚ ਗਏ। ਸਹਿਜ ਤੇ ਸਿਮਰਨ ਨੂੰ ਆਏ ਵੇਖ ਕੇ ਉਸਦੀ nani ਬਹੁਤ ਖੁਸ਼ ਹੋਈ। ਉਸ ਨੇ ਬੱਚਿਆਂ ਦਾ ਸਿਰ ਪਲੋਸਦਿਆਂ ਗੋਦੀ ਵਿੱਚ ਬਿਠਾ ਲਿਆ। "nani, ਬਿੱਲੂ ਤੇ ਰੋਜੀ ਕਿੱਥੇ ਨੇ?" ਸਹਿਜ ਨੇ ਕਮਰਿਆਂ ਵਿੱਚ ਘੁੰਮ ਕੇ ਦੇਖਣ ਤੋਂ ਬਾਅਦ nani ਕੋਲੋਂ ਪੁੱਛਿਆ। "ਪੁੱਤਰ, ਉਹ ਵੀ ਕੱਲ੍ਹ ਦੇ ਆਪਣੇ ਨਾਨਕੇ ਗਏ ਹੋਏ ਨੇ। ਤੁਸੀਂ ਬੈਠੋ, ਮੈਂ ਹੁਣੇ ਚਾਹ ਬਣਾ ਕੇ ਲਿਆਉਂਦੀ ਹਾਂ।" nani ਨੇ ਕਿਹਾ। ਸਹਿਜ ਦੀ ਦੇ ਮੰਮੀ ਵੀ ਉਸਦੀ nani ਨਾਲ ਹੀ ਰਸੋਈ ਵਿੱਚ ਚਲੇ ਗਏ। ਸਹਿਜ ਰਿਮੋਟ ਫੜ ਕੇ ਟੈਲੀਵਿਜ਼ਨ ਮੂਹਰੇ ਬੈਠ ਗਿਆ। ਟੈਲੀਵਿਜ਼ਨ ਚੱਲਦਾ ਨਾ ਵੇਖ ਕੇ ਉਸ ਨੇ ਆਵਾਜ਼ ਮਾਰਦਿਆਂ ਕਿਹਾ, "nani ਜੀ, ਆਹ ਟੈਲੀਵਿਜ਼ਨ ਕਿਉਂ ਨਹੀਂ ਚੱਲਦਾ?" "ਪੁੱਤ, ਰਾਤ ਦੀ ਬਿਜਲੀ ਨਹੀਂ ਆਈ। ਤੂੰ ਚਿੰਤਾ ਨਾ ਕਰ, ਆ ਜਾਂਦੀ ਐ ਹੁਣੇ, ਤੇਰੇ ਮਾਮਾ ਕਹਿੰਦਾ ਸੀ ਕਿ ਠੀਕ ਕਰ ਰਹੇ ਨੇ।" ਰਸੋਈ ਵਿੱਚੋਂ ਬੋਲਦਿਆਂ ਸਹਿਜ ਦੀ nani ਨੇ ਕਿਹਾ। ਨਾ ਟੈਲੀਵਿਜ਼ਨ, ਨਾ ਕੰਪਿਊਟਰ ਤੇ ਨਾ ਖੇਡਣ ਲਈ ਬਿੱਲੂ ਤੇ ਰੋਜੀ। ਸਹਿਜ ਦਾ ਨਾਨਕੇ ਜਾਣ ਦਾ ਸਾਰਾ ਚਾਅ ਇੱਕ ਦਿਨ ਵਿੱਚ ਹੀ ਮੱਠਾ ਪੈ ਗਿਆ। ਅਗਲੀ ਸਵੇਰ ਉਹ nani ਨੂੰ ਨਾਲ ਲੈ ਕੇ ਆਪਣੇ ਘਰ ਆ ਗਏ। "ਪਾਪਾ, ਇਹਨੂੰ ਸਮਝਾਓ, ਜਿਹੜਾ ਕੰਮ ਇਹਨੇ ਦੋ ਦਿਨਾਂ ਵਿੱਚ ਖ਼ਤਮ ਕਰ ਲਿਆ ਹੈ, ਹੁਣ ਹਰ ਰੋਜ਼ ਥੋੜ੍ਹੀ-ਥੋੜ੍ਹੀ ਦੁਹਰਾਈ ਕਰੇ।" ਸਿਮਰਨ ਨੇ ਸਕੂਲ ਬੈਗ ਚੁੱਕ ਕੇ nani ਕੋਲ ਬੈਠਦਿਆਂ ਕਿਹਾ। "ਹਾਂ ਬਈ ਸਹਿਜ, ਜਿਸ ਤਰ੍ਹਾਂ ਦੀਦੀ ਕਹਿੰਦੀ ਐ, ਉਸੇ ਤਰ੍ਹਾਂ ਕਰ।" ਸਹਿਜ ਦੇ ਪਾਪਾ ਨੇ ਥੋੜ੍ਹਾ ਸਖ਼ਤ ਹੁੰਦਿਆਂ ਕਿਹਾ। "ਠੀਕ ਹੈ ਪਾਪਾ।" ਸਹਿਜ ਬੋਲਿਆ।
ਠੀਕ ਹੈ ਪਾਪਾ, ਸਹਿਜ ਬੋਲਿਆ। ਹੁਣ ਸਿਮਰਨ ਸਕੂਲ ਦਾ ਕੰਮ ਕਰਦੀ ਤੇ ਸਹਿਜ ਕੋਲ ਬੈਠ ਕੇ ਕੀਤੇ ਹੋਏ ਕੰਮ ਦੀ ਦੁਹਰਾਈ ਕਰਦਾ। ਰਾਤੀਂ ਦੋਵੇਂ ਭੈਣ ਭਰਾ ਕਹਾਣੀ ਸੁਣਨ ਲਈ nani ਦੁਆਲੇ ਹੋ ਜਾਂਦੇ ਤੇ ਦੇਰ ਰਾਤ ਤੱਕ ਕਹਾਣੀਆਂ ਸੁਣਦੇ ਰਹਿੰਦੇ। ਕਦੇ-ਕਦੇ ਸਿਮਰਨ ਸਹਿਜ ਨੂੰ ਚਿੜਾਉਣ ਖਾਤਰ ਆਖਦੀ, "ਹਾਂ ਵੀਰੇ, ਹੁਣ ਦੱਸ, ਜਾਣਾ ਨਾਨਕੇ?" ਸਹਿਜ ਹੱਸ ਕੇ ਬੋਲਦਾ, "ਜਿੱਥੇ nani, ਉੱਥੇ ਹੀ ਨਾਨਕੇ।" ਹੁਣ ਅਸੀਂ ਇਸ ਪਾਠ ਦਾ ਅਭਿਆਸ ਕਰਾਂਗੇ। ਛੋਟੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ ਹੈ, ਸਹਿਜ ਕਿੱਥੇ ਜਾਣ ਲਈ ਕਾਹਲਾ ਸੀ? ਇਸ ਦਾ ਉੱਤਰ ਆਏਗਾ, ਸਹਿਜ nani ਘਰ ਜਾਣ ਲਈ ਕਾਹਲਾ ਸੀ। ਅਗਲਾ ਪ੍ਰਸ਼ਨ, ਸਿਮਰਨ ਸਹਿਜ ਨੂੰ ਕੀ ਸਮਝਾਉਂਦੀ ਸੀ? ਇਸ ਦਾ ਉੱਤਰ ਲਿਖਾਂਗੇ, ਸਿਮਰਨ ਸਹਿਜ ਨੂੰ ਸਮਝਾਉਂਦੀ ਸੀ ਕਿ ਛੁੱਟੀਆਂ ਦਾ ਕੰਮ ਇੱਕੋ ਦਿਨ ਵਿੱਚ ਨਹੀਂ ਕਰ ਖਤਮ ਕਰੀਦਾ, ਇਹ ਹਰ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਮੁਕਾਉਣਾ ਹੁੰਦਾ ਹੈ। ਅਗਲਾ ਪ੍ਰਸ਼ਨ, ਛੁੱਟੀਆਂ ਦਾ ਕੰਮ ਸਹਿਜੇ ਸਹਿਜੇ ਕਿਉਂ ਨਿਬੇੜਨਾ ਚਾਹੀਦਾ ਹੈ? ਉੱਤਰ, ਛੁੱਟੀਆਂ ਦਾ ਕੰਮ ਸਹਿਜੇ ਸਹਿਜੇ ਨਿਬੇੜਨ ਨਾਲ ਪੜ੍ਹਾਈ ਵਿੱਚ ਰੁਚੀ ਬਣੀ ਰਹਿੰਦੀ ਹੈ ਅਤੇ ਨਾਲ ਕੰਮ ਯਾਦ ਹੋ ਜਾਂਦਾ ਹੈ। ਅਗਲਾ ਪ੍ਰਸ਼ਨ, ਪਿੰਡ ਵਿੱਚ ਟੈਲੀਵਿਜ਼ਨ ਕਿਉਂ ਨਹੀਂ ਸੀ ਚੱਲ ਰਿਹਾ? ਇਸ ਦਾ ਉੱਤਰ ਲਿਖਾਂਗੇ, ਪਿੰਡ ਵਿੱਚ ਰਾਤ ਤੋਂ ਬਿਜਲੀ ਨਹੀਂ ਆਈ ਸੀ, ਇਸ ਲਈ ਟੈਲੀਵਿਜ਼ਨ ਨਹੀਂ ਚੱਲ ਰਿਹਾ ਸੀ। ਅਗਲਾ ਪ੍ਰਸ਼ਨ, ਸਹਿਜ ਦਾ ਨਾਨਕੇ ਜਾਣ ਦਾ ਸਾਰਾ ਚਾਅ ਕਿਉਂ ਮੱਠਾ ਪੈ ਗਿਆ ਸੀ? ਇਸ ਦਾ ਉੱਤਰ ਲਿਖਾਂਗੇ, ਪਿੰਡ ਵਿੱਚ ਨਾ ਟੈਲੀਵਿਜ਼ਨ ਸੀ ਤੇ ਨਾ ਹੀ ਖੇਡਣ ਲਈ ਬਿੱਲੂ ਤੇ ਰੋਜੀ, ਇਸ ਲਈ ਸਹਿਜ ਦਾ ਸਾਰਾ ਚਾਅ ਮੱਠਾ ਪੈ ਗਿਆ ਸੀ। ਬੱਚਿਓ, ਹੁਣ ਅਸੀਂ ਖਾਲੀ ਥਾਵਾਂ ਕਰਾਂਗੇ। ਨੰਬਰ ਇੱਕ, ਸਕੂਲ ਵਿੱਚ ਡੈਸ਼ ਮਹੀਨੇ ਤੋਂ ਹੋ ਗਈਆਂ ਸਨ। ਜੂਨ ਮਹੀਨੇ ਤੋਂ ਛੁੱਟੀਆਂ ਹੋ ਗਈਆਂ ਸਨ। ਨੰਬਰ ਦੋ, ਸਹਿਜ ਸਿਮਰਨ ਦੀ ਗੱਲ ਨੂੰ ਡੈਸ਼ ਕਰਦਾ। ਅਣਗੌਲਿਆਂ ਅਣਗੌਲਿਆਂ ਕਰਦਾ। ਨੰਬਰ ਤਿੰਨ, ਸਿਮਰਨ ਹਰ ਰੋਜ਼ ਡੈਸ਼ ਲਾ ਕੇ ਕੰਮ ਕਰਦੀ। ਇਸ ਦਾ ਆਏਗਾ ਅੱਧਾ ਅੱਧਾ ਘੰਟਾ, ਅੱਧਾ ਅੱਧਾ ਘੰਟਾ ਲਾ ਕੇ ਕੰਮ ਕਰਦੀ। ਚਾਰ ਨੰਬਰ, ਸਹਿਜ ਨੇ ਨਾਨਕੇ ਪਿੰਡ ਜਾ ਕੇ ਡੈਸ਼ ਤੁੜਵਾ ਲਈ ਸੀ। ਬਾਂਹ। ਪੰਜ ਨੰਬਰ, ਸਹਿਜ ਨੇ ਡੈਸ਼ ਘਰ ਜਾਣ ਦੀ ਜਿੱਦ ਫੜੀ ਹੋਈ ਸੀ। ਨਾਨਕੇ। ਹੁਣ ਅਸੀਂ ਕਰਾਂਗੇ ਪ੍ਰਸ਼ਨਾਂ ਦੇ ਉੱਤਰ ਵਿਸਥਾਰ ਸਹਿਤ ਦਿਓ। ਪਹਿਲਾ ਪ੍ਰਸ਼ਨ ਹੈ, ਸਿਮਰਨ ਸਹਿਜ ਨੂੰ ਕਿਉਂ ਟੋਕਦੀ ਸੀ? ਇਸ ਦਾ ਉੱਤਰ ਲਿਖਾਂਗੇ, ਸਹਿਜ ਨੂੰ ਛੁੱਟੀਆਂ ਦਾ ਕੰਮ ਜਲਦੀ ਤੋਂ ਜਲਦੀ ਮੁਕਾ ਕੇ ਨਾਨਕੇ ਘਰ ਜਾਣ ਦੀ ਕਾਹਲੀ ਪਈ ਹੋਈ ਸੀ। ਸਿਮਰਨ ਸਹਿਜ ਨੂੰ ਛੁੱਟੀਆਂ ਦਾ ਸਾਰਾ ਕੰਮ ਇੱਕੋ ਦਿਨ ਵਿੱਚ ਨਿਬੇੜਨ ਤੋਂ ਟੋਕਦੀ ਸੀ। ਉਹ ਕੰਮ ਰੋਜ਼ ਨੂੰ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਮੁਕਾਉਣ ਲਈ ਕਹਿੰਦੀ ਸੀ।
ਅਗਲਾ ਪ੍ਰਸ਼ਨ, ਪੜ੍ਹਾਈ ਵਿੱਚ ਲਗਾਤਾਰ ਰੁਚੀ ਬਣਾਈ ਰੱਖਣ ਲਈ ਛੁੱਟੀਆਂ ਦਾ ਕੰਮ ਕਿਵੇਂ ਮੁਕਾਉਣਾ ਚਾਹੀਦਾ ਹੈ? ਇਸ ਦਾ ਉੱਤਰ ਲਿਖਾਂਗੇ, ਪੜ੍ਹਾਈ ਵਿੱਚ ਲਗਾਤਾਰ ਰੁਚੀ ਬਣਾਈ ਰੱਖਣ ਲਈ ਛੁੱਟੀਆਂ ਦਾ ਕੰਮ ਛੇਤੀ-ਛੇਤੀ ਨਹੀਂ ਬਲਕਿ ਥੋੜ੍ਹਾ-ਥੋੜ੍ਹਾ ਕਰਕੇ ਮੁਕਾਉਣਾ ਚਾਹੀਦਾ ਹੈ। ਇੱਕ ਸਮਾਂ ਸਾਰਣੀ ਤਿਆਰ ਕਰਨੀ ਚਾਹੀਦੀ ਹੈ ਤੇ ਉਸ ਅਨੁਸਾਰ ਹਰ ਰੋਜ਼ ਹਰ ਵਿਸ਼ੇ ਦਾ ਅੱਧਾ-ਅੱਧਾ ਘੰਟਾ ਕੰਮ ਕਰਨਾ ਚਾਹੀਦਾ ਹੈ। ਅਗਲਾ ਪ੍ਰਸ਼ਨ, ਪਿੰਡ ਵਿੱਚ ਸਹਿਜ ਨੂੰ ਕੀ ਘਾਟ ਮਹਿਸੂਸ ਹੋਈ? ਉੱਤਰ, ਪਿੰਡ ਵਿੱਚ ਬਿਜਲੀ ਨਾ ਹੋਣ ਕਾਰਨ ਟੈਲੀਵਿਜ਼ਨ ਅਤੇ ਕੰਪਿਊਟਰ ਨਹੀਂ ਚੱਲਦੇ ਸਨ ਅਤੇ ਬਿੱਲੂ ਤੇ ਰੋਜੀ ਵੀ ਆਪਣੇ ਨਾਨਕੇ ਗਏ ਸਨ। ਸਹਿਜ ਨਾਲ ਖੇਡਣ ਵਾਲਾ ਕੋਈ ਨਹੀਂ ਸੀ। ਸਹਿਜ ਨੂੰ ਇਹੀ ਘਾਟ ਮਹਿਸੂਸ ਹੋਈ। ਅਗਲਾ ਪ੍ਰਸ਼ਨ, ਸਿਮਰਨ ਤੇ ਸਹਿਜ ਨੇ ਆਖਰ ਵਿੱਚ ਕਿਸ ਤਰ੍ਹਾਂ ਆਪਸੀ ਸਹਿਯੋਗ ਕੀਤਾ? ਇਸ ਦਾ ਉੱਤਰ ਲਿਖਾਂਗੇ, ਸਹਿਜ ਆਪਣਾ ਛੁੱਟੀਆਂ ਦਾ ਕੰਮ ਮੁਕਾ ਚੁੱਕਾ ਸੀ ਅਤੇ ਪਾਪਾ ਦੇ ਕਹਿਣ ਤੇ ਉਹ ਉਸ ਦੀ ਰੋਜ਼ ਥੋੜ੍ਹੀ-ਥੋੜ੍ਹੀ ਦੁਹਰਾਈ ਕਰਦਾ। ਇਸ ਤਰ੍ਹਾਂ ਸਿਮਰਨ ਤੇ ਸਹਿਜ ਨੇ ਆਪਸੀ ਸਹਿਯੋਗ ਕੀਤਾ। ਅਗਲਾ ਪ੍ਰਸ਼ਨ, ਜਿੱਥੇ ਨਾਨੀ ਉੱਥੇ ਹੀ ਨਾਨਕੇ ਲੇਖਕ ਦਾ ਇਹਨਾਂ ਸ਼ਬਦਾਂ ਤੋਂ ਕੀ ਭਾਵ ਹੈ? ਇਸ ਦਾ ਉੱਤਰ ਲਿਖਾਂਗੇ, ਜਿੱਥੇ ਨਾਨੀ ਉੱਥੇ ਨਾਨਕੇ ਇਹਨਾਂ ਸ਼ਬਦਾਂ ਦਾ ਭਾਵ ਹੈ ਜਿੱਥੇ ਨਾਨੀ ਜੀ ਰਹਿੰਦੇ ਹੋਣ ਉਹੀ ਘਰ ਨਾਨਕੇ ਘਰ ਬਣ ਜਾਂਦਾ ਹੈ। ਹੇਠ ਲਿਖੇ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ। ਸਭ ਤੋਂ ਪਹਿਲਾਂ ਜਲਦੀ, ਹੌਲੀ, ਆਰਾਮ ਨਾਲ, ਥੋੜ੍ਹਾ, ਜ਼ਿਆਦਾ ਜ਼ਿਆਦਾ, ਵਿਹਲੇ, ਕਾਮੇ, ਸਿਆਣੀ, ਕਮਲੀ, ਸਖਤ, ਨਰਮ। ਵਾਕਾਂ ਵਿੱਚ ਵਰਤੋਂ। ਹੇਠਾਂ ਸਾਨੂੰ ਸ਼ਬਦ ਦਿੱਤੇ ਗਏ ਹਨ ਜਿਨ੍ਹਾਂ ਦੇ ਅਸੀਂ ਵਾਕ ਲਿਖਣੇ ਹਨ। ਪਹਿਲਾ ਸ਼ਬਦ ਹੈ ਨਿਬੇੜ। ਇਸ ਦਾ ਉੱਤਰ ਲਿਖਾਂਗੇ, ਸਹਿਜ ਨੇ ਸਕੂਲ ਦਾ ਸਾਰਾ ਕੰਮ ਨਿਬੇੜ ਲਿਆ ਸੀ। ਪਲੋਸਦਿਆਂ, ਨਾਨੀ ਨੇ ਬੱਚਿਆਂ ਦਾ ਸਿਰ ਪਲੋਸਦਿਆਂ ਲਾਡ ਕੀਤਾ। ਰੁਚੀ, ਸਹਿਜ ਦੀ ਖੇਡ ਵਿੱਚ ਰੁਚੀ ਹੈ। ਚਿੜਾਉਣ, ਸਿਮਰਨ ਸਹਿਜ ਨੂੰ ਚਿੜਾਉਣ ਲੱਗੀ। ਦੁਆਲੇ, ਬੱਚੇ ਦਾਦੀ ਦੁਆਲੇ ਬੈਠੇ ਹੋਏ ਸਨ। ਹੁਣ ਅਸੀਂ ਕਰਾਂਗੇ ਖਾਲੀ ਥਾਵਾਂ ਭਰੋ। ਨੰਬਰ ਇੱਕ, ਸਹਿਜ ਦੀ ਡੈਸ਼ ਪੂਰੀ ਹੋ ਗਈ ਜਿੱਦ।
ਨੰਬਰ ਦੋ, ਸਿਮਰਨ ਸਹਿਜ ਨੂੰ ਡੈਸ਼ ਰਹਿੰਦੀ, ਟੋਕਦੀ। ਨੰਬਰ ਤਿੰਨ, ਛੁੱਟੀਆਂ ਦਾ ਕੁਝ ਨਾ ਕੁਝ ਡੈਸ਼ ਹੁੰਦਾ ਹੈ, ਮਤਲਬ। ਜੂਨ ਵਿੱਚ ਡੈਸ਼ ਹੁੰਦੀ ਹੈ ਗਰਮੀ। ਸਹਿਜ ਨੇ ਸਕੂਲ ਦਾ ਬੈਗ ਡੈਸ਼ 'ਤੇ ਟੰਗ ਦਿੱਤਾ, ਕਿੱਲੀ। ਹੇਠ ਲਿਖੇ ਸ਼ਬਦਾਂ ਨੂੰ ਹਿੰਦੀ ਅਤੇ ਅੰਗਰੇਜ਼ੀ ਵਿੱਚ ਲਿਖੋ। ਨੰਬਰ ਇੱਕ, ਰੋਜ਼। ਹਿੰਦੀ ਵਿੱਚ ਇਸ ਨੂੰ ਲਿਖਾਂਗੇ ਰੋਜ਼, ਅੰਗਰੇਜ਼ੀ ਵਿੱਚ ਲਿਖਾਂਗੇ ਡੇਲੀ। ਨੰਬਰ ਦੋ, ਦਵਾਈ, ਦਵਾ, ਅੰਗਰੇਜ਼ੀ ਵਿੱਚ ਲਿਖਾਂਗੇ ਮੈਡੀਸਿਨ। ਚਾਅ, ਰੁਚੀ, ਇੰਟਰਸਟ। ਨੰਬਰ ਚਾਰ, ਸਮਾਂ ਸਾਰਣੀ, ਸਮੇਂ ਸਾਰਣੀ, ਟਾਈਮ ਟੇਬਲ। ਨੰਬਰ ਪੰਜ, ਛੁੱਟੀਆਂ, ਛੁੱਟੀਆਂ, ਹੌਲੀਡੇਜ਼। ਰਸੋਈ, ਰਸੋਈ, ਕਿਚਨ। ਇਸ ਦੇ ਨਾਲ ਹੀ ਸਾਡਾ ਇਹ ਪਾਠ ਸਮਾਪਤ ਹੁੰਦਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਾ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ Fateh Punjabi Tuitions ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।